ਦੇਸ਼ ਵਿਦੇਸ਼ਾਂ 'ਚ ਬੈਠ ਕੇ ਪ੍ਰੋਗਰਾਮ Sikhi Di Shaan ਦਾ ਆਨੰਦ ਮਾਣ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਡੀ ਪੁਰਜੋਰ ਮੰਗ ਤੇ ਆਧਾਰਿਤ ਤੁਹਾਡਾ ਆਪਣਾ ਪ੍ਰੋਗਰਾਮ Sikhi Di Shaan. ਅਸੀਂ ਨਿਰੰਤਰ ਕੋਸ਼ਿਸ਼ ਕਰਦੇ ਹਾਂ ਕੁਝ ਇਹੋ ਜਿਹੀਆਂ ਸ਼ਖਸੀਅਤਾਂ ਤੁਹਾਡੇ ਰੂਬਰੂ ਕਰੀਏ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਗੁਰੂ ਨੂੰ ਸਮਰਪਿਤ ਕਰਦੇ ਹੋਏ ਆਪਣੇ ਆਪ ਨੂੰ ਸਮਾਜ ਵਿੱਚ ਇਸ ਤਰ੍ਹਾਂ ਪੇਸ਼ ਕੀਤਾ ਹੈ ਜਿਵੇਂ ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣ, ਭਾਵ ਇੱਕ ਸਮਾਜ ਦੇ ਲਈ ਕਾਰਜ ਕਰਦੇ ਹੋਣ। ਕਿਉਂਕਿ ਅਕਸਰ ਅਸੀਂ ਇਹ ਪੰਕਤੀਆਂ ਪੜ੍ਹਦੇ ਹਾਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਇਹੋ ਜਿਹੀ ਸ਼ਖਸੀਅਤ ਜਿਹੜੀ ਗੁਰੂ ਦੀ ਭੈ ਵਿੱਚ ਰਹਿ ਕੇ, ਗੁਰੂ ਦੇ ਪਿਆਰ ਵਿੱਚ ਰਹਿ ਕੇ ਗੁਰੂ ਦੀ ਬਾਣੀ ਦਾ ਪ੍ਰਚਾਰ ਕਰ ਰਹੇ ਨੇ, ਵੱਡੇ ਵੱਡੇ ਮੁਕਾਮ ਹਾਸਲ ਕੀਤੇ, ਇੱਕ ਨਹੀਂ ਅਨੇਕਾਂ ਹੀ ਥਾਵਾਂ ਤੇ ਆਪਣੇ ਆਪ ਨੂੰ ਗੁਰੂ ਕਾ ਸਿੱਖ ਬਣ ਕੇ ਵਿਚਾਰਿਆ ਹੈ। ਸੋ ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਸਾਡੇ ਅਤੀ ਸਤਿਕਾਰਯੋਗ ਇੱਕ ਸਿੱਖ ਚਿੰਤਕ, ਇੱਕ ਆਰਟਿਸਟ, ਇੱਕ ਕਵੀ ਅਤੇ ਇੱਕ ਲੇਖਕ ਸਾਡੇ ਅਤੀ ਸਤਿਕਾਰਯੋਗ ਸਰਦਾਰ ਮਹਿੰਦਰਪਾਲ ਸਿੰਘ ਜੀ ਜੱਗੀ। ਜੱਗੀ ਸਾਹਿਬ, ਤੁਹਾਡਾ ਸਵਾਗਤ ਜੀ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗੀ ਸਾਹਿਬ, ਅਕਸਰ ਅਸੀਂ ਵੇਖਦੇ ਹਾਂ ਇੱਕ ਵਿਅਕਤੀ ਆਪਣੇ ਸੁਪਨੇ ਪੂਰੇ ਕਰਨ ਵਾਸਤੇ ਬੜੇ ਹੱਥ ਪੈਰ ਮਾਰਦਾ ਹੈ, ਨੌਕਰੀ ਵੀ ਕਰਦਾ ਹੈ, ਪਰਿਵਾਰ ਵੀ ਪਾਲਦਾ ਹੈ, ਕਿਤੇ ਨਾ ਕਿਤੇ ਜਿਹੜਾ ਮੇਰਾ ਸੁਪਨਾ ਸੀ ਉਹ ਪੂਰਾ ਹੋ ਜਾਵੇ।
ਜੀ।
ਪਰੰਤੂ ਜਦੋਂ ਤੁਹਾਡੇ ਅਸੀਂ ਜੀਵਨ ਵੱਲ ਵੇਖਦੇ ਹਾਂ, ਲੇਖਕ ਵੀ, ਕਵੀ ਦੇ ਰੂਪ ਵਿੱਚ ਵੀ, ਸਿੱਖ ਚਿੰਤਕ ਦੇ ਰੂਪ ਵਿੱਚ, ਬਕਾਇਦਾ ਇੱਕ ਆਰਟਿਸਟ ਬਣ ਕੇ ਵੀ, ਇਹ ਸਾਰੇ ਕਾਰਜ ਇੱਕ ਜ਼ਿੰਦਗੀ ਦੇ ਵਿੱਚ, ਇੱਕ ਉਮਰ ਦੇ ਵਿੱਚ ਕਿਵੇਂ ਕਰ ਲੈਂਦੇ ਹੋ?
ਇਹ ਤਾਂ ਪਾਰਬ੍ਰਹਮ ਪਰਮੇਸ਼ਰ ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਆਪ ਹੀ ਕਰਾਉਣ ਵਾਲੇ ਨੇ, ਬੰਦੇ ਦੇ ਆਪਣੇ ਵੱਸ ਵਿੱਚ ਨਹੀਂ ਹੈ।
ਜੀ?
ਪਰ ਫਿਰ ਵੀ ਪਾਰਬ੍ਰਹਮ ਪਰਮੇਸ਼ਰ ਨੇ ਮਨੁੱਖ ਨੂੰ ਇੱਕ ਐਸੀ ਤਾਕਤਵਰ ਜੀਵ ਬਣਾਇਆ, ਸਾਰੇ ਜੀਵਾਂ ਤੋਂ ਉੱਤਮ ਜੀਵ ਬਣਾਇਆ, ਤੇ ਇਸ ਨੂੰ ਬੜੀ ਸੁਤੰਤਰਤਾ ਵੀ ਦਿੱਤੀ ਹੈ, ਤੇ ਇਸ ਨੂੰ ਇਤਨਾ ਦਿਮਾਗ ਦਿੱਤਾ ਹੈ ਜਿਸ ਦਾ ਕੋਈ ਹਿਸਾਬ ਹੀ ਨਹੀਂ ਹੈ। ਵਿਦਵਾਨਾਂ ਦਾ ਇੱਥੋਂ ਤੱਕ ਖਿਆਲ ਹੈ ਕਿ ਹਾਲੇ ਤੱਕ ਚਾਰ ਪਰਸੈਂਟ ਵੱਧ ਤੋਂ ਵੱਧ ਜਿਹੜੇ ਬਹੁਤ ਸਕਾਲਰ ਹੋਏ ਹਨ, ਸਾਇੰਟਿਸਟ ਵੱਡੇ ਵੱਡੇ, ਬਹੁਤ ਵੱਡੇ ਵੱਡੇ ਵਿਦਵਾਨ ਹੋਏ ਹਨ, ਉਹਨਾਂ ਨੇ ਛੇ ਪਰਸੈਂਟ ਤੱਕ ਆਪਣੇ ਵਿਕਾਸ ਕੀਤਾ ਦਿਮਾਗ ਦਾ। ਅਜੇ ਚੁਰਾਨਵੇਂ ਪਰਸੈਂਟ ਛਿਆਨਵੇਂ ਪਰਸੈਂਟ ਤਾਂ ਅਜੇ ਵਿਕਾਸ ਹੋਇਆ ਨਹੀਂ।
ਕਿਆ ਬਾਤ ਹੈ।
ਇਤਨਾ ਵੱਡਾ ਦਿਮਾਗ ਪਰਮਾਤਮਾ ਨੇ ਮਨੁੱਖ ਨੂੰ ਦਿੱਤਾ ਤੇ ਉਸ ਨੂੰ ਨਾਲ ਹਿੰਮਤ ਵੀ ਦਿੱਤੀ ਹੈ, ਦਲੇਰੀ ਵੀ ਦਿੱਤੀ ਹੈ, ਭਈ ਤੂੰ ਇਸ ਨੂੰ ਵਰਤ ਤੇ ਸੁਚੱਜੇ ਢੰਗ ਨਾਲ ਵਰਤ। ਗੁਰੂ ਪਾਤਸ਼ਾਹ ਸਾਨੂੰ ਇਹੀ ਨਸੀਹਤ ਦਿੰਦੇ ਰਹਿੰਦੇ ਹਨ gurbani ਦੇ ਵਿੱਚ ਕਿ ਇਸ ਨੂੰ ਸੁਚੱਜੇ ਢੰਗ ਨਾਲ ਵਰਤਣਾ ਹੈ।
ਜੱਗੀ ਸਾਹਿਬ, ਇਹ ਤਾਂ ਹੋਈ ਚਲੋ ਤੁਹਾਡੇ ਅਨੁਭਵ ਦੀ ਗੱਲ, ਤੁਸੀਂ ਜ਼ਿੰਦਗੀ 'ਚ ਕਿੰਨਾ ਕੁ ਹੰਢਾਇਆ, ਕਿੰਨਾ ਕੁ ਸਿੱਖਿਆ। ਬਟ ਮੈਂ ਥੋੜ੍ਹਾ ਚਾਹਾਂਗਾ ਤੁਹਾਡੇ ਬਚਪਨ ਦੇ ਉਹ ਦਿਨ ਕਿਵੇਂ ਬੀਤੇ, ਕਿੱਥੋਂ ਵਿੱਦਿਆ ਗ੍ਰਹਿਣ ਕੀਤੀ ਤੇ ਕਿਵੇਂ ਇਸ ਪਾਸੇ ਤੁਸੀਂ ਆ ਗਏ।
ਦੇਖੋ, ਮੈਂ ਇੱਕ ਬੜੇ ਸਧਾਰਨ ਪਰਿਵਾਰ ਵਿੱਚ ਪੈਦਾ ਹੋਇਆ ਹਾਂ। ਸਾਡੇ ਪਿਤਾ ਜੀ ਦਾ ਨਾਂ ਸੋਭਾ ਸਿੰਘ ਸੀ, ਮਾਤਾ ਗੁਰਦੇਵ ਕੌਰ। ਇਹ ਰਾਘੋ ਮਾਜਰੇ ਮੇਰਾ ਬਰਥ ਹੋਇਆ ਇੱਕ ਨੌ ਉੱਨੀ ਸੌ ਉਣੰਜਾ ਲਿਖੀ ਹੋਈ ਜੋ ਡੇਟ ਆਫ ਬਰਥ ਇਹ ਹੈ।
ਅਤੇ ਉਹ ਮਾਂ ਬਾਪ ਸਾਡੇ ਉੱਨੀ ਸੌ ਸੰਤਾਲੀ ਵਿੱਚ ਆਏ ਸਨ, ਪਾਰਟੀਸ਼ਨ ਤੋਂ ਬਾਅਦ ਇੱਧਰ ਆਏ ਸਨ। ਇੱਥੇ ਆ ਕੇ ਤਾਂ ਉਹਨਾਂ ਨੇ ਛੋਟਾ ਜਿਹਾ ਡੇਅਰੀ ਫਾਰਮ ਚਲਾ ਰਹੇ ਸਨ। ਜਦੋਂ ਮੇਰਾ ਬਰਥ ਹੋਇਆ ਉਦੋਂ ਡੇਅਰੀ ਫਾਰਮ ਸ਼ੁਰੂ ਕਰ ਚੁੱਕੇ ਸਨ। ਤਾਂ ਪਹਿਲਾਂ ਥੋੜ੍ਹਾ ਥੋੜ੍ਹਾ ਕੰਮ ਜੋ ਬਾਬਾ ਜੱਸਾ ਸਿੰਘ ਦੇ ਡੇਰੇ ਜਦੋਂ ਕੈਂਪ ਲੱਗਾ ਸੀ ਉਦੋਂ ਤੋਂ ਸ਼ੁਰੂ ਕੀਤਾ ਉਹਨਾਂ ਨੇ, ਕੋਈ ਥੋੜ੍ਹਾ ਬਹੁਤ ਖੋਖਾ ਜਿਹਾ ਲਾ ਕੇ ਮੂੰਗਫਲੀ ਵੇਚਣੀ, ਫਿਰ ਹੌਲੇ ਹੌਲੇ ਮੱਝਾਂ ਪਾ ਲਈਆਂ, ਡੇਅਰੀ ਕਰ ਲਈ।
ਜੀ।
ਅਤੇ ਮੈਂ ਜੋ ਸੇਵਕ ਜੱਥਾ ਸਕੂਲ ਹੈ ਪਟਿਆਲੇ ਵਿੱਚ, ਉੱਥੇ ਪੜ੍ਹਾਈ ਸ਼ੁਰੂ ਕੀਤੀ। ਉਸ ਤੋਂ ਪਹਿਲਾਂ ਇੱਕ ਪ੍ਰਾਈਵੇਟ ਸਕੂਲ ਵੀ ਸੀ, ਇੰਟਰਨੈਸ਼ਨਲ ਸਕੂਲ, ਅਤੇ ਇੱਕ ਬੀ ਐਨ ਖਾਲਸਾ ਸਕੂਲ ਦੇ ਵਿੱਚ ਵੀ ਪਹਿਲਾਂ ਪ੍ਰਾਇਮਰੀ ਕਲਾਸ ਜਿਹੜੀ ਨਰਸਰੀ ਜਿਸ ਨੂੰ ਅੱਜ ਕੱਲ੍ਹ ਕਹਿੰਦੇ ਆ, ਪਹਿਲੀ ਕੱਚੀ ਕਲਾਸ, ਉੱਥੇ ਉਹ ਕੀਤੀ ਸੀ।
ਜੀ
ਅਤੇ ਫਿਰ ਤੀਜੀ ਜਮਾਤ ਵਿੱਚ ਸੇਵਕ ਜੱਥਾ ਸਕੂਲ, ਖਾਲਸਾ ਸੇਵਕ ਜੱਥਾ ਸਕੂਲ ਹੈ ਅਨਾਰਦਾਨਾ ਚੌਕ ਵਿੱਚ, ਉੱਥੇ ਕੀਤੀ। ਅਤੇ ਇਹ ਬੜਾ ਥੋੜ੍ਹੀ ਜਿਹੀ ਫੀਸ ਹੁੰਦੀ ਸੀ, ਡੇਢ ਰੁਪਇਆ ਮਹੀਨੇ ਦੀ ਫੀਸ ਹੁੰਦੀ ਸੀ। ਅਸੀਂ ਬ੍ਰਦਰ ਕੰਸੈਸ਼ਨ ਵੀ ਲੈ ਲੈਂਦੇ ਸੀ ਕਿ ਮੇਰਾ ਵੱਡਾ ਭਰਾ ਦੋ ਸਾਲ ਮੇਰੇ ਤੋਂ ਵੱਡਾ ਸੀ, ਉਹ ਦੋ ਸਾਲ ਸੀਨੀਅਰ ਸੀ, ਅਤੇ ਸਾਨੂੰ ਅੱਧਾ ਉਹਦੀ ਹਾਫ ਫੀ ਕੰਸੈਸ਼ਨ ਮਿਲਿਆ ਕਰਦਾ ਸੀ। ਕਿਤਾਬਾਂ ਜਿਹੜੀਆਂ ਸੀ ਅਸੀਂ ਨਵੀਆਂ ਲੈਣ ਦੀ ਬਜਾਏ ਪੁਰਾਣੀਆਂ ਲਿਆ ਕਰਦੇ ਸੀ ਅੱਧੇ ਮੁੱਲ 'ਤੇ। ਅਸੀਂ ਜੋ ਹੈ ਬੜੀ ਸਧਾਰਨ ਜ਼ਿੰਦਗੀ ਜੀ ਕੇ ਦੇਖੀ ਹੈ ਬਚਪਨ ਦੇ ਵਿੱਚ।
ਜੀ।
ਪੜ੍ਹਾਈ 'ਚ ਵੀ ਮੈਡੀਓਕਰ ਹੀ ਚੱਲ ਰਹੇ ਸੀ, ਲੇਕਿਨ ਅੰਦਰ ਕੁਛ ਹੈ ਸੀ ਐਸੀ ਕੋਈ ਚੀਜ਼ ਜਿਹੜੀ ਬਾਹਰ ਆਉਣਾ ਚਾਹੁੰਦੀ ਹੈ। ਗੁਰੂ ਘਰ ਨਾਲ ਤਾਂ ਜੁੜ ਗਏ ਸੀ ਸ਼ੁਰੂ ਤੋਂ ਹੀ, ਮਾਂ ਬਾਪ ਸਾਡੇ ਗੁਰੂ ਘਰ ਨਾਲ ਜੁੜੇ ਹੋਏ ਸੀ ਅਤੇ ਅਸੀਂ ਮੁੱਢਲੇ ਬਚਪਨ ਤੋਂ ਹੀ ਜੁੜੇ ਰਹੇ। ਅਤੇ ਇੱਕ ਉਹ ਛਾਪ ਕੁਛ ਜੋ ਸਤਿਗੁਰੂ ਦਾ ਸੰਦੇਸ਼ ਹੈ ਕਿ ਸਾਡੀ ਜੋ ਆਤਮਿਕ ਜੋ ਪ੍ਰਾਪਤੀ ਹੈ ਉਹ ਇੱਕ ਵੱਖਰੀ ਪ੍ਰਾਪਤੀ ਜਿਸ ਨੂੰ ਆਮ ਤੌਰ 'ਤੇ ਅਸੀਂ ਨਜ਼ਰੋਂ ਅੰਦਾਜ਼ ਕਰੀ ਰੱਖਦੇ ਹਾਂ ਆਪਣੇ ਜੀਵਨ ਦੇ ਵਿੱਚ।
ਜੀ,
ਆਮ ਤੌਰ 'ਤੇ ਇਹ ਪ੍ਰਾਪਤੀ ਗਿਣੀ ਜਾਂਦੀ ਹੈ ਕਿ ਅਕੈਡਮਿਕ ਪ੍ਰਾਪਤੀ,
ਬਿਲਕੁਲ।
ਔਰ ਇਸ ਦੇ ਵਿੱਚ ਵੱਧ ਤੋਂ ਵੱਧ ਪੜ੍ਹਾਈ ਹੋ ਜਾਵੇ, ਵੱਧ ਤੋਂ ਵੱਧ ਡਿਗਰੀਆਂ ਲਈ ਜਾਣ ਅਤੇ ਵੱਧ ਤੋਂ ਵੱਧ ਤਨਖਾਹ ਵਾਲੀ ਨੌਕਰੀ ਲੱਗ ਜਾਏ।
ਤੁਸੀਂ ਉਹ ਅਕੈਡਮਿਕ ਡਿਗਰੀ ਵੀ ਪ੍ਰਵਾਨ ਕੀਤੀ ਹੈ ਉਚੇਚੇ ਤੌਰ 'ਤੇ।
ਉਹ ਅਕੈਡਮਿਕ ਡਿਗਰੀ ਇੱਦਾਂ ਹੈ ਕਿ ਮੈਂ ਪਹਿਲਾਂ ਤਾਂ ਸੱਤਵੀਂ ਅੱਠਵੀਂ ਜਮਾਤ ਤੱਕ ਤਾਂ, ਵੈਸੇ ਪੰਜਵੀਂ ਜਮਾਤ ਤੱਕ ਤਾਂ ਸਕੂਲ ਤੋਂ ਭੱਜਦੇ ਵੀ ਰਹੇ ਹਾਂ ਅਸੀਂ, ਕਿ ਜਦੋਂ ਪ੍ਰੇਅਰ ਦਾ ਟਾਈਮ ਹੋਣਾ, ਇੱਕ ਉੱਥੇ ਗੇਟ ਸਾਹਮਣੇ ਸੀ, ਬੱਚੇ ਕਲਾਸਾਂ 'ਚ ਜਾਇਆ ਕਰਦੇ ਸੀ ਪ੍ਰੇਅਰ ਤੋਂ ਬਾਅਦ, ਅਤੇ ਮੈਂ ਗੇਟ ਵੱਲ ਨਜ਼ਰ ਰੱਖਣੀ ਕਿ ਕਦੋਂ ਕਿ ਟੀਚਰ ਦਾ ਧਿਆਨ ਉੱਧਰ ਹੋਵੇ ਤਾਂ ਦੌੜ ਜਾਈਏ ਬਸਤਾ ਚੁੱਕ ਕੇ। ਹਾਲਾਂਕਿ ਉਹ ਫਿਰ ਸਾਰਾ ਦਿਨ ਔਖਾ ਹੀ ਕੱਟੀਦਾ ਸੀ, ਕਿਤੇ ਕਿਤੇ ਚੌਂਤਰਾ ਲੱਭ, ਕਿਤੇ ਬੈਠ, ਕਿਤੇ ਮਦਾਰੀਆਂ ਦਾ ਤਮਾਸ਼ਾ ਦੇਖ, ਕਿਤੇ ਸ਼ਾਮ ਨੂੰ ਜਦੋਂ ਛੁੱਟੀ ਦੇ ਵੇਲੇ ਘਰ ਜਾਈਦਾ ਸੀ। ਕਾਰਨ ਇਹ ਕਿ ਉੱਥੇ ਜੋ ਟੀਚਰਸ ਸਨ ਉਹਨਾਂ ਦਾ ਕੋਈ ਪੜ੍ਹਾਉਣ ਦਾ ਸਟਾਈਲ ਇੱਦਾਂ ਦਾ ਸੀ, ਕੋਈ ਪਿਆਰ ਮੁਹੱਬਤ ਵਾਲਾ ਜਿਹਾ ਨਹੀਂ ਸੀ, ਬੜਾ ਖਿੱਚਵਾਂ ਜਿਹਾ ਸੀ, ਬੜਾ ਸਖਤੀ ਕਰਿਆ ਕਰਦੇ ਸੀ। ਪਹਾੜੇ ਸੁਣਾਓ ਸੋਲਾਂ ਤੱਕ, ਪਹਾੜੇ ਨਹੀਂ ਸੀ ਆਉਂਦੇ।
ਤਾਂ ਜਦੋਂ ਸਾਨੂੰ ਪਤਾ ਲੱਗਿਆ ਘਰਦਿਆਂ ਨੂੰ, ਉਹਨਾਂ ਪੁੱਛਿਆ ਭਾਈ ਕਿਉਂ ਨਹੀਂ ਜਾਂਦਾ ਤੂੰ, ਖੜਕਾਈ ਵੀ ਹੋਈ। ਮੈਂ ਕਿਹਾ ਮੈਨੂੰ ਪਹਾੜੇ ਨਹੀਂ ਆਉਂਦੇ। ਤਾਂ ਮੇਰੇ ਭਰਾ ਨੇ ਮੈਨੂੰ ਪਹਾੜਾ ਇੱਕ ਲਿਆ ਕੇ ਦਿੱਤਾ, ਕਾਇਦਾ, ਉਹਨੂੰ ਪਹਾੜਾ ਕਹਿੰਦੇ, ਕਾਇਦਾ ਇੱਕ ਜਿਹਦੇ 'ਚ ਪਹਾੜੇ ਲਿਖੇ ਹੋਏ ਸੀ, ਉਹ ਯਾਦ ਕੀਤੇ।
ਜੀ।
ਫਿਰ ਉਹ ਯਾਦ ਕਰਕੇ ਸੁਣਾਉਣੇ ਸ਼ੁਰੂ ਕੀਤੇ, ਫਿਰ ਹੌਸਲਾ ਬਣਿਆ। ਫਿਰ ਪੰਜਵੀਂ ਜਮਾਤ ਤੋਂ ਬਾਅਦ ਫਿਰ ਸਕੂਲ ਤੋਂ ਨਹੀਂ ਭੱਜੇ।
ਕਿਆ ਬਾਤ ਹੈ,
ਫਿਰ ਸਾਡੀ ਲਗਨ ਲੱਗ ਗਈ ਪੜ੍ਹਾਈ 'ਚ। ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਜਮਾਤ ਵਿੱਚ ਫਿਰ ਮੈਂ ਟਾਪਰ ਹੋ ਗਿਆ,
ਕਿਆ ਬਾਤ।
ਸੈਕੰਡ ਪੋਜੀਸ਼ਨ ਆਈ ਮੇਰੀ ਐਨੂਅਲ।
ਯਾਨੀ ਕਿਤੋਂ ਨਾ ਕਿਤੋਂ ਅਸੀਸ ਮਿਲੀ, ਕਿਤੋਂ ਨਾ ਕਿਤੋਂ ਅੱਛੀ ਗੁੜ੍ਹਤੀ ਸਿੱਖਿਆ ਮਿਲ ਗਈ।
ਸਿੱਖਿਆ ਤਾਂ ਮਾਂ ਬਾਪ ਦੀ ਸੀ, ਉਹਨਾਂ ਦੀ ਅਸ਼ੀਰਵਾਦ, ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਹੜੀ ਹੈ ਉਹ ਰੰਗ ਲਿਆਉਣ ਲੱਗੀ ਕੁਝ। ਅਤੇ ਫਿਰ ਮੈਂ ਹਾਇਰ ਸੈਕੰਡਰੀ ਉਸੇ ਸਕੂਲ ਤੋਂ ਪਾਸ ਕੀਤੀ, ਸਾਇੰਸ ਸਬਜੈਕਟ ਲੈ ਲਏ, ਨਾਨ ਮੈਡੀਕਲ। ਫਿਰ Mahindra college Patiala government college ਹੈ, ਉੱਥੇ ਦਾਖਲਾ ਲਿਆ। ਉਹਦੇ 'ਚ ਪ੍ਰੀ ਇੰਜੀਨੀਅਰਿੰਗ ਕਲਾਸ ਜੋ ਸੀ ਉਹ ਕੀਤੀ, ਬੀ ਐਸ ਸੀ ਕੀਤੀ, B S C part two three final B S C ਕਰਕੇ ਫਿਰ ਸਟੇਟ ਬੈਂਕ ਆਫ ਪਟਿਆਲਾ ਵਿੱਚ ਨੌਕਰੀ ਲੱਗ ਗਈ।
ਹਾਂ ਜੱਗੀ ਸਾਹਿਬ, ਤੁਸੀਂ ਬਕਾਇਦਾ ਬੈਂਕ 'ਚ ਭਰਤੀ ਵੀ ਹੋਏ, ਨੌਕਰੀ ਵੀ ਕੀਤੀ, ਉੱਥੋਂ ਰਿਟਾਇਰ ਵੀ ਹੋਏ, ਬਟ ਇੱਕਦਮ ਨੌਕਰੀ ਕਰਦੇ ਕਰਦੇ, ਕਿਉਂਕਿ ਬੈਂਕਿੰਗ ਦੀ ਨੌਕਰੀ ਬੜੀ ਟਫ ਹੈ, ਸਾਰਾ ਦਿਨ ਸਵੇਰ ਨੌ ਵਜੇ ਤੋਂ ਲੈ ਕੇ ਪੰਜ ਤੱਕ ਬੈਠਣਾ, ਉਸ ਤੋਂ ਬਾਅਦ ਇੱਕ ਇਹੋ ਜਿਹਾ ਮੋੜਾ ਆਇਆ, ਤੁਸੀਂ ਆਪਣੇ ਹੱਥ ਵਿੱਚ ਕਲਮ ਚੱਕੀ ਤੇ ਇੱਕ ਨਹੀਂ ਅਨੇਕਾਂ ਕਿਤਾਬਾਂ ਲਿਖਤੀਆਂ ਤੇ ਲਿਖਿਆ ਵੀ ਸਾਰੀ ਅਧਿਆਤਮਕਵਾਦ ਦੇ ਸੰਬੰਧ ਵਿੱਚ।
ਹਾਂ,
ਇਹ ਖੇਤਰ ਬੜਾ ਵੱਖਰਾ ਹੈ ਬੈਂਕਿੰਗ ਨੌਕਰੀ ਤੋਂ।
ਅਸਲ ਵਿੱਚ ਮੈਂ ਜਿਹੜਾ ਲਿਖਣਾ ਸ਼ੁਰੂ ਕਰ ਦਿੱਤਾ ਸੀ, ਇਹ ਨੌਵੀਂ ਜਮਾਤ ਤੋਂ ਲਿਖਣਾ ਸ਼ੁਰੂ ਕਰਤਾ ਸੀ। ਇੱਕ ਸਾਡਾ ਟੀਚਰ ਹੁੰਦੇ ਸੀ ਪ੍ਰੋਫੈਸਰ ਅਜੈਬ ਸਿੰਘ ਅਮਰ ਕਹਿੰਦੇ ਸੀ ਉਹਨਾਂ ਨੂੰ, ਉਹ ਸਾਨੂੰ ਐਨਕਰੇਜ ਕਰਦੇ ਸੀ ਲਿਖਣ ਵਾਸਤੇ। ਮੈਂ ਕੁਛ ਕਦੇ ਥੋੜ੍ਹਾ ਬਹੁਤਾ ਦੋ ਚਾਰ ਲਾਈਨਾਂ ਲਿਖ ਦੇਣਾ ਤੇ ਉਹਨਾਂ ਨੇ ਉਤਸ਼ਾਹ ਦੇਣਾ, ਵਾਹ ਬਈ ਮਹਿੰਦਰ ਸਿੰਘ ਤੂੰ ਤਾਂ ਬੜਾ ਵਧੀਆ ਲਿਖ ਲਿਖ ਸਕਦਾ, ਤੂੰ ਲਿਖ। ਅਤੇ ਉਹਨਾਂ ਮੈਂ ਕੁਛ ਲੇਖ ਲਿਖਣੇ, ਕੁਛ ਕਵਿਤਾਵਾਂ ਲਿਖਣੀਆਂ, ਅਤੇ ਉਹਨਾਂ ਨੇ ਇੱਕ ਸੱਚਾ ਹਮਦਰਦ ਅਖਬਾਰ ਛਪਦਾ ਸੀ ਸਪਤਾਹਕ, ਉਹਦੇ ਵਿੱਚ ਉਹ ਛਪਾ ਦਿੰਦੇ ਸੀ, ਉਹਦੇ ਉਹ ਐਡੀਟਰ ਹੁੰਦੇ ਸੀ।
ਜੀ।
ਤਾਂ ਉਹ ਮੈਨੂੰ ਥੋੜ੍ਹਾ ਜਿਹਾ ਹੌਸਲਾ ਉੱਥੋਂ ਲਿਖਣ ਦਾ ਨੌਵੀਂ ਜਮਾਤ ਤੋਂ ਹੋ ਗਿਆ ਸੀ। ਕੁਛ ਕਵਿਤਾਵਾਂ ਲਿਖੀਆਂ ਅਤੇ ਉਸ ਨੌਵੀਂ ਜਮਾਤ ਦੇ ਵਿੱਚ ਹੀ ਜਿਹੜੀ ਲੇਖ ਲਿਖੇ ਉਹ ਵੀ ਰੂਹਾਨੀਅਤ 'ਤੇ ਹੀ ਸਨ, ਸਪਿਰਚੁਅਲਿਜ਼ਮ 'ਤੇ ਹੀ ਸਨ। ਕਾਰਨ ਉਸ ਦਾ ਇਹ ਹੈ ਕਿ ਗੁਰੂ ਘਰ ਨਾਲ ਜੁੜੇ ਹੋਏ ਸੀ, ਕਿ ਉਹ ਸੂਰਜ ਪ੍ਰਕਾਸ਼ ਦੀ ਕਥਾ ਜੋ ਹੈ ਇਹ ਰੋਜ਼ ਦੀ ਸੁਣਨ ਦਾ ਸਾਡਾ ਰੂਟੀਨ ਸੀ ਸ਼ਾਮ ਨੂੰ।
ਕਿਆ ਬਾਤ
ਉੱਥੇ ਆਪਣੇ ਸੰਤ ਕਮਾਲੀ ਵਾਲੇ ਦਾ gurdwara ਰਾਘੋ ਮਾਜਰੇ, ਉੱਥੇ ਸੂਰਜ ਪ੍ਰਕਾਸ਼ ਦੀ ਕਥਾ ਭਾਈ ਸਾਹਿਬ ਭਾਈ ਸੰਤੋਖ ਸਿੰਘ ਵਾਲੀ ਉਹ ਰੋਜ਼ ਸੁਣੀਦੀ ਸੀ ਸ਼ਾਮ ਨੂੰ।
ਜੀ,
ਉਹਦੇ ਨਾਲ ਸ਼ਰਧਾ ਬਣਦੀ ਰਹੀ, ਸਿਦਕ ਬਣਦਾ ਗਿਆ। ਅਤੇ ਕੁਛ ਗੁਰੂ ਮਹਾਰਾਜ ਵੱਲੋਂ ਐਸੀ ਬਖਸ਼ਿਸ਼ ਹੋਈ ਕਿ ਮੇਰੇ ਕੋਲ ਅੰਦਰ ਇੱਕ ਲੈਕਚਰ ਦੇਣ ਦਾ ਨਾ ਵਿਧੀ ਆਪਣੇ ਆਪ ਹੀ ਵਿਕਸਿਤ ਹੋ ਗਈ। ਲਿਖਣ ਦੀ ਤਾਂ ਉਸ ਤੋਂ ਹੌਲੇ ਹੌਲੇ ਵਿਕਸਿਤ ਹੋਈ, ਲੇਕਿਨ ਲੈਕਚਰ ਦੇਣ ਦੀ ਇੱਕਦਮ ਆਪਣੇ ਆਪ ਹੀ ਵਿਕਸਿਤ ਹੋ ਗਈ। ਉਹ ਵੀ ਨੌਵੀਂ ਜਮਾਤ ਦੇ ਵਿੱਚ
ਜਿਹਨੂੰ ਜਿਹਨੂੰ ਗੁਰੂ ਦੀ ਬਖਸ਼ਿਸ਼ ਕਹਿ ਸਕਦੇ ਹਾਂ ਆਪਾਂ।
ਬਿਲਕੁਲ ਬਖਸ਼ਿਸ਼ ਹੋਈ। ਉਸ ਦੇ ਵਿੱਚ ਮੈਂ ਕੋਈ ਕਿਤੋਂ ਕਿਸੇ ਤੋਂ ਕੋਚਿੰਗ ਨਹੀਂ ਲਈ, ਕਿਸੇ ਤੋਂ ਸਿੱਖਿਆ ਨਹੀਂ।
ਕਿ ਲੈਕਚਰ ਕਿਵੇਂ ਕਰੀਦਾ। ਔਰ ਨੌਵੀਂ ਜਮਾਤ ਦੇ ਵਿੱਚ ਮੈਂ ਤੇਰਾਂ ਸਾਲ ਦੀ ਉਮਰ ਵਿੱਚ ਨੌਵੀਂ ਜਮਾਤ 'ਚ ਹੋ ਗਿਆ ਸੀ, ਕਿਉਂਕਿ ਉਮਰ ਥੋੜ੍ਹੀ ਜਿਹੀ ਮੇਰੀ ਲਿਖੀ ਜ਼ਿਆਦਾ ਸੀ, ਐਕਚੁਅਲ ਮੇਰੀ ਉਮਰ ਉਸ ਵੇਲੇ ਤੇਰਾਂ ਸਾਲ ਹੀ ਸੀ। ਅਤੇ ਉਸ ਵਿੱਚ ਇੱਕ ਅਖੰਡ ਪਾਠ ਰਖਾਇਆ ਕਰਦੇ ਸੀ ਹਰ ਸਾਲ, ਅੱਠਵੀਂ, ਦਸਵੀਂ, ਗਿਆਰ੍ਹਵੀਂ ਜਮਾਤ ਦੇ ਜਿਹੜੇ ਸਟੂਡੈਂਟਸ ਸਨ ਇਮਤਿਹਾਨ ਤੋਂ ਪਹਿਲਾਂ, ਅਤੇ ਉਹਦੇ ਵਿੱਚ ਮੈਂ ਅੱਧੇ ਘੰਟੇ ਦਾ ਲੈਕਚਰ ਦਿੱਤਾ ਨੌਵੀਂ ਜਮਾਤ ਤੇਰਾਂ ਸਾਲ ਦੀ ਉਮਰ ਵਿੱਚ।
ਜੀ, ਕਿਆ ਬਾਤ
ਤਾਂ ਉੱਥੋਂ ਵੀ ਫਿਰ ਹੁੰਗਾਰਾ ਮਿਲਿਆ, ਤਾਂ ਉਹ ਲੈਕਚਰ ਜੋ ਹੈ ਉਸ ਦਾ ਉਹ ਮੈਂ ਕਰਦਾ ਰਿਹਾ ਸਕੂਲ ਵਿੱਚ, ਕਾਲਜ ਵਿੱਚ ਕਰਦਾ ਰਿਹਾ। ਅਤੇ ਨਾਲ ਨਾਲ ਲਿਖਣ ਦੀ ਵੀ ਪ੍ਰੈਕਟਿਸ ਜਿਹੜੀ ਆ ਉਹ ਜਿਹੜੀ ਆਰੰਭ ਹੋ ਗਈ ਸੀ ਉਹ ਚੱਲਦੀ ਰਹੀ। ਲੇਕਿਨ ਫਿਰ ਕੀ ਹੋਇਆ ਕਿ ਜਦੋਂ ਮੈਂ ਕਾਲਜ 'ਚ ਦਾਖਲ ਹੋਇਆ ਪ੍ਰੀ ਇੰਜੀਨੀਅਰਿੰਗ ਕਲਾਸ ਦੇ ਵਿੱਚ, ਤਾਂ ਉਹ ਸਬਜੈਕਟ ਜਿਹੜੇ ਬੜੇ ਔਖੇ ਸਨ, ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ, ਉਹਨਾਂ ਨੂੰ ਉਹਨਾਂ ਦਾ ਅਧਿਐਨ ਕਰਨ ਵਾਸਤੇ ਸਾਰੀ ਸਾਰੀ ਰਾਤ ਲੱਗ ਜਾਂਦੀ ਹੁੰਦੀ ਸੀ, ਕਿਉਂਕਿ ਅਸਲ ਵਿੱਚ ਇਹ ਟਾਪਰਸ ਦਾ ਕਾਲਜ ਸੀ।
ਜੀ,
ਜਿਹੜੇ ਮੈਰੀਟੋਰੀਅਸ, ਹਾਈਲੀ ਮੈਰੀਟੋਰੀਅਸ ਸਟੂਡੈਂਟ ਸੀ ਉਹ ਮੇਰੇ ਕਲਾਸ ਫੈਲੋ ਹੁੰਦੇ ਸੀ, ਅਤੇ ਮੈਂ ਇੰਨਾ ਮੀਡੀਓਕਰ ਸੀ, ਇੰਨਾ ਟਾਪਰ ਨਹੀਂ ਸੀ ਉਹਨਾਂ ਦੇ ਮੁਕਾਬਲੇ ਵਿੱਚ।
ਕਿਆ ਬਾਤ।
ਆਪਣੇ ਸਕੂਲ ਦਾ ਤਾਂ ਟਾਪਰ ਹੋ ਗਿਆ ਸੀ, ਉਹਨਾਂ ਦੇ ਮੁਕਾਬਲੇ 'ਚ ਨਹੀਂ ਸੀ।
ਬਟ ਉਹਨਾਂ ਦੇ ਮੁਕਾਬਲੇ ਵਿੱਚ ਨੇ।
ਉਹਨਾਂ ਦੇ ਮੁਕਾਬਲੇ 'ਚ ਆਉਣ ਵਾਸਤੇ ਮੈਨੂੰ ਬੜੀ ਮਿਹਨਤ ਕਰਨੀ ਪਈ। ਤਾਂ ਉਹ ਉਦੋਂ ਫਿਰ ਮੇਰੀ ਜਿਹੜੀ ਲਿਖਣ ਵੱਲ ਅਤੇ ਲੈਕਚਰਿੰਗ ਵੱਲ ਜਿਹੜਾ ਟਾਈਮ ਦੇਣ ਦੀ ਕਪੈਸਿਟੀ ਨਹੀਂ ਰਹੀ, ਇੱਥੇ ਹੀ ਥੱਕ ਜਾਈਦਾ ਸੀ ਪੜ੍ਹਾਈ ਦੇ ਵਿੱਚ ਹੀ। ਲੇਕਿਨ ਫਿਰ ਜਦੋਂ ਨੌਕਰੀ ਲੱਗ ਗਈ, ਨੌਕਰੀ ਦੇ ਵਿੱਚ ਵੀ ਸਾਡੀ ਜਿਹੜੀ ਹੈ ਬੈਂਕ ਦੀ ਨੌਕਰੀ ਵੀ ਬੜੀ ਇਨਵੋਲਵਮੈਂਟ ਵਾਲੀ ਨੌਕਰੀ ਹੈ, ਬੜੀ ਫਾਈਨੈਂਸ਼ੀਅਲ ਅਕਾਊਂਟੇਬਿਲਟੀ ਵਾਲੀ ਨੌਕਰੀ ਹੈ, ਹਿਸਾਬ ਕਿਤਾਬ ਦੀ ਨੌਕਰੀ ਹੈ, ਉਹਦੇ ਵਿੱਚ ਵੀ ਪਹਿਲਾਂ ਇੰਨੀ ਫੁਰਸਤ ਨਹੀਂ ਲੱਗੀ। ਲੇਕਿਨ ਫਿਰ ਜਦੋਂ ਹੌਲੇ ਹੌਲੇ ਜਦੋਂ ਜਦੋਂ ਟਾਈਮ ਮਿਲਣਾ ਤਾਂ ਫਿਰ ਮੈਂ ਕੁਛ ਲਿਖਣਾ ਜਿਹੜੀ ਮੈਗਜ਼ੀਨਾਂ ਦੇ ਵਿੱਚ ਛਪਿਆ ਕਰਦਾ ਸੀ।
ਜੱਗੀ ਸਾਹਿਬ, ਅਕਸਰ ਅਸੀਂ ਵੇਖਦੇ ਹਾਂ ਜਦੋਂ ਕਾਵਿ ਸ਼ਾਇਰੀ ਹੁੰਦੀ ਹੈ, ਕਵੀ ਇਕੱਠੇ ਬੈਠਦੇ ਨੇ, ਬਕਾਇਦਾ ਕਵੀਆਂ ਦੇ ਵਿੱਚ ਤੁਹਾਡਾ ਨਾਮ ਵੀ ਬੜਾ ਪ੍ਰਸਿੱਧ ਕਰਕੇ ਜਾਣਿਆ ਜਾਂਦਾ ਹੈ। ਉਹ ਕਿਹੜੀ ਕਵਿਤਾ ਸੀ ਜਿਹੜੀ ਤੁਸੀਂ ਪਹਿਲੀ ਸਭ ਤੋਂ ਪਹਿਲਾਂ ਲਿਖੀ ਤੇ ਮੁਸ਼ਾਇਰਿਆਂ ਦੇ ਵਿੱਚ ਪੜ੍ਹੀ?
ਮੀਂਹ ਪਿਆ ਤੇ ਸੀਂਹ ਪਿਆ, ਹਰ ਕੋਈ ਪਾਲੇ ਮਰਦਾ, ਐ ਐ ਫੁੱਲ ਗੁਲਾਬ ਅਜਬ ਹੈ ਤੂੰ, ਨਾ ਤੂੰ ਮਰਦਾ ਨਾ ਤੂੰ ਠਰਦਾ, ਖਿੜ ਖਿੜ ਸ਼ੁਕਰ ਸ਼ੁਕਰ ਪਿਆ ਆਖੇ, ਮੇਰਾ ਚਿੱਤ ਪੁੱਛਣ ਨੂੰ ਕਰਦਾ।
ਆਏ ਹਾਏ,
ਗੁਲਾਬ ਦਾ ਫੁੱਲ ਵੀ ਉੱਤਰ ਕਹਿੰਦਾ, ਸਰਦੀ ਮੈਨੂੰ ਪੋਹ ਨਾ ਸਕੇ, ਨਾ ਗਰਮੀ ਮੈਨੂੰ ਤਪਾਵੇ, ਖਿੜਦਾ ਹਾਂ ਹੁਕਮ ਦੇ ਅੰਦਰ, ਖੇੜਾ ਉਸ ਨੂੰ ਪਾਵੇ, ਹੁਕਮ ਰਜਾਈ ਚੱਲਣਾ ਗੁਰੂ ਪੂਰਾ ਹੁਕਮ ਸੁਣਾਵੇ।
ਕਿਆ ਬਾਤ ਹੈ ਜੱਗੀ ਸਾਹਿਬ, ਸੱਚਮੁੱਚ ਕਿਵੇਂ ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਏ, ਕਿਹੋ ਜਿਹਾ ਪੱਖ ਆਇਆ, ਇਹਨਾਂ ਨੇ ਡੋਲੇ ਵੀ ਬੜੇ ਖਾਦੇ ਨੇ, ਬਟ ਜਦੋਂ ਇੱਕ ਅਸੀਸ ਮਿਲਣੀ ਹੋਵੇ, ਗੁਰੂ ਦੀ ਬਖਸ਼ਿਸ਼ ਮੀਂਹ ਬਣ ਕੇ ਵਰਸਣੀ ਹੋਵੇ ਤੇ ਉਹ ਬਖਸ਼ਿਸ਼ ਨੂੰ ਸਾਂਭਦਾ ਕੋਈ ਕੋਈ ਹੈ। ਸੋ ਜੱਗੀ ਸਾਹਿਬ ਨੇ ਉਸ ਬਖਸ਼ਿਸ਼ ਨੂੰ ਸਾਂਭਿਆ। ਜੱਗੀ ਸਾਹਿਬ, ਇੱਕਦਮ ਅਧਿਆਤਮਕਵਾਦ ਲਿਖਦੇ ਲਿਖਦੇ, ਲੇਖ ਲਿਖਦੇ, ਕਵੀਆਂ ਕਵਿਤਾਵਾਂ ਲਿਖਦੇ ਲਿਖਦੇ ਇੱਕਦਮ ਆਰਟਿਸਟ ਵਾਲੇ ਪਾਸੇ ਕਿਵੇਂ ਆਏ ਵੀ ਚਿੱਤ ਕੀਤਾ ਕਿ ਮੈਂ ਵੀ ਵੱਡੀ ਸਕਰੀਨ ਤੇ ਆਵਾਂ? ਕਿਉਂਕਿ ਜਦੋਂ ਸਿੱਖੀ ਸਰੂਪ ਦੀ ਗੱਲ ਆਉਂਦੀ ਹੈ, ਵੱਡੀ ਸਕਰੀਨ ਤੇ ਆਉਣ ਤੋਂ ਪਹਿਲਾਂ ਬੜਾ ਇੱਕ ਸਮਝੌਤਾ ਕੀਤਾ ਜਾਂਦਾ, ਕੀ ਸਿੱਖੀ ਸਰੂਪ ਨੂੰ ਐਕਸੈਪਟ ਕੀਤਾ ਜਾਵੇਗਾ, ਕੀ ਪੱਗ, ਕੀ ਦਾੜਾ ਸਾਹਿਬ ਨੂੰ ਐਕਸੈਪਟ ਕੀਤਾ ਜਾਵੇਗਾ। ਤੁਹਾਡੇ ਜ਼ਿਹਨ ਵਿੱਚ ਇਹ ਖਿਆਲ ਨਹੀਂ ਆਇਆ ਕਿ ਮੈਂ ਜਾਵਾਂਗਾ, ਸ਼ਾਇਦ ਉਹ ਮੈਨੂੰ ਐਕਸੈਪਟ ਨਾ ਕਰਨ, ਮੈਨੂੰ ਕਿਤੇ ਨਾ ਕਿਤੇ ਇਹ ਆਪਣੇ ਆਪ ਨਾਲ ਇੱਕ ਸਮਝੌਤਾ ਕਰਨਾ ਪਵੇ?
ਮੈਨੂੰ ਪਹਿਲਾਂ ਤਾਂ ਕੋਈ ਇੰਨਾ ਜ਼ਿਆਦਾ ਕਰੇਜ਼ ਨਹੀਂ ਸੀ ਜੇ ਐਕਟਿੰਗ ਦੀ, ਲੈਕਚਰਿੰਗ ਦੀ ਜ਼ਰੂਰ ਸੀ, ਲੈਕਚਰਿੰਗ ਕਰਦੇ ਰਹੇ, ਲੇਕਿਨ ਐਕਟਿੰਗ ਦੀ ਇੰਨੀ ਕਰੇਜ਼ ਨਹੀਂ ਸੀ। ਲੇਕਿਨ ਕਿਆ ਹੈ ਕਿ ਕੁਛ ਲੋਕੀ ਆ ਕੇ ਐਕਟਰਾਂ ਦੀ ਬੜੀਆਂ ਸਿਫਤਾਂ ਕਰਿਆ ਕਰਦੇ ਸੀ, ਫਿਲਮਾਂ ਦੇਖ ਕੇ ਆਉਣੀਆਂ। ਮੇਰਾ ਵੱਡਾ ਭਰਾ ਹੈ, ਉਹ ਬੜੀ ਸਿਫਤਾਂ ਕਰਦਾ ਸੀ ਐਕਟਰਾਂ ਦੀਆਂ, ਉਹ ਵਾਹ ਵੀ ਵਾਹ, ਕਮਾਲ ਹੈ, ਇਹ ਹੈ, ਵਾਹ ਹੈ। ਤੇ ਮੈਂ ਆ ਕੇ ਕਹਿਣਾ ਕਿ ਕੋਈ ਇੰਨੀ ਕਮਾਲ ਵਾਲੀ ਕੀ ਗੱਲ ਹੈ, ਕੋਈ ਵੀ ਕਰ ਸਕਦਾ, ਮੈਂ ਵੀ ਕਰ ਸਕਦਾ ਇਹ ਐਕਟਿੰਗ। ਤੇ ਮੇਰੇ ਤੋਂ ਮਜ਼ਾਕ ਕਰਦੇ ਹੋ ਲੋਕ, ਅੱਛਾ ਵਾਹ ਵਾਹ ਵਾਹ, ਵੱਡਾ ਆਇਆ ਦਲੀਪ ਕੁਮਾਰ, ਵੱਡਾ ਆਇਆ ਅਸ਼ੋਕ ਕੁਮਾਰ, ਵੱਡਾ। ਮੈਂ ਕਿਹਾ ਐਸੀ ਗੱਲ ਕੀ ਹੈ, ਕੋਈ ਗੱਲ ਕਾਰਨ ਕੋਈ ਐਸੀ ਤਾਂ ਹੈ ਨਹੀਂ। ਫਿਰ ਕੀ ਹੋਇਆ ਕਿ ਬੈਂਕ ਦੇ ਵਿੱਚ ਇੱਕ ਆਡੀਟੋਰੀਅਮ ਬਣਿਆ ਬਹੁਤ ਵਧੀਆ, ਤਾਂ ਜਿਹੜੀ ਇੱਕ ਕਮੇਟੀ ਬਣਾ ਬਣਾਈ ਗਈ ਸੀ, ਕਲਚਰਲ ਕਮੇਟੀ, ਉਹਦੇ ਸੈਕਟਰੀ ਨੇ ਆ ਕੇ ਮੈਨੂੰ ਕਿਹਾ, ਜੱਗੀ ਸਾਹਿਬ ਜੇ ਤੁਸੀਂ ਕੋਈ ਐਕਟਿੰਗ ਕਰੋਗੇ ਤੁਹਾਨੂੰ ਇੱਕ ਡਾਕਟਰ ਦਾ ਰੋਲ ਦਿੰਦੇ ਆ।
ਜੀ,
ਮੈਂ ਕਿਹਾ ਜੀ ਬੜੀ ਖੁਸ਼ੀ ਨਾਲ ਕਰਾਂਗੇ, ਕੋਈ ਗੱਲ ਨਹੀਂ, ਐਸੇ ਐਕਟਿੰਗ ਕਰਨ ਲਈ ਕੀ ਖਾਸ ਗੱਲ ਹੈ। ਤਾਂ ਉਹ ਇੱਕ ਨਾਟਕ ਖੇਲਿਆ ਗਿਆ, ਦਿਲ ਕੀ ਦੁਕਾਨ, ਉਸ ਦਾ ਹਿੰਦੀ ਦਾ ਨਾਟਕ ਸੀ। ਉਹ ਕਾਮੇਡੀ ਸੀ ਕਿ ਉਹ ਜਿਹੜਾ ਦਿਲ ਦਾ ਡਾਕਟਰ ਹੈ ਉਹ ਦਿਲ ਬਦਲ ਦਿੰਦਾ ਹੈ, ਕੰਜੂਸ ਨੂੰ ਬਾਦਸ਼ਾਹ ਦਾ ਦਿਲ ਲਾ ਦਿੰਦਾ ਹੈ, ਕਿ ਜਿਹੜਾ ਬਹੁਤ ਹੀ ਕੋਈ ਦਕਿਆਨੂਸ ਬੰਦਾ ਉਸਨੂੰ ਆਸ਼ਿਕ ਦਾ ਦਿਲ ਲਾ ਦਿੰਦਾ ਹੈ, ਬਦਲ ਦਿੰਦਾ, ਉਹਦਾ ਕਰੈਕਟਰ ਹੀ ਉਲਟ ਹੋ ਜਾਂਦਾ ਹੈ। ਬੜੀ ਅੱਛੀ ਕਾਮੇਡੀ ਸੀ, ਡੇਢ ਘੰਟੇ ਦਾ ਫੁੱਲ ਲੈਂਥ ਪਲੇ ਸੀ। ਅਤੇ ਉਹ ਦਿਲ ਦੀ ਦੁਕਾਨ ਦਾ ਡਾਕਟਰ ਜੋ ਮਾਲਕ ਹੈ ਉਹ ਮੈਨੂੰ ਬਣਾਇਆ ਗਿਆ, ਅਤੇ ਉਹ ਪਹਿਲਾ ਮੇਰਾ ਪਹਿਲਾ ਨਾਟਕ ਸੀ ਅਤੇ ਬੜੇ ਕੌਨਫੀਡੈਂਸ ਦੇ ਵਿੱਚ ਮੈਂ ਉਹਨੂੰ ਪਲੇਅ ਕੀਤਾ। ਮੈਨੂੰ ਕੁਛ ਨਹੀਂ ਲੱਗਿਆ। ਕੋਈ ਲੋਕੀ ਕਹਿੰਦੇ ਜੀ ਉੱਥੇ ਉਹ ਜਾਂਦੇ ਆ ਬੰਦੇ ਦੀਆਂ ਲੱਤਾਂ ਕੰਬਦੀਆਂ, ਮੇਰੀਆਂ ਕੋਈ ਨਹੀਂ ਕੰਬੀਆਂ। ਅਤੇ ਮੈਂ ਬੜੇ ਇਤਮਿਨਾਨ ਨਾਲ, ਬੜੇ ਕੌਨਫੀਡੈਂਸ ਦੇ ਨਾਲ ਉਹ ਆਪਣਾ ਰੋਲ ਨਿਭਾ ਦਿੱਤਾ। ਅਤੇ ਕੁਦਰਤੀ ਇਹ ਹੈ ਤਾਂ ਭਾਵੇਂ ਬੈਂਕ ਦਾ ਸੀ, ਲੇਕਿਨ ਬੜੇ ਵੱਡੇ ਲੈਵਲ 'ਤੇ ਲਾਇਬ੍ਰੇਰੀ ਹਾਲ ਦੇ ਵਿੱਚ ਖੋਲ੍ਹਿਆ ਗਿਆ ਸੀ ਅਤੇ ਪੱਤਰ ਪ੍ਰੇਰਕ ਜਿਹੜੇ ਸਨ ਆਪਣੇ ਕਾਰਸਪੋਂਡੈਂਟਸ, ਉਹ ਵੀ ਉੱਥੇ ਆਏ ਹੋਏ ਸਨ। ਤਾਂ ਉਹ ਸਾਰੇ ਨਾਟਕ ਦੀ ਬੜੀ ਚਰਚਾ ਹੋਈ, ਪ੍ਰੈਸ ਵਿੱਚ ਵੀ ਚਰਚਾ ਹੋਈ।
ਕਿਆ ਬਾਤ,
ਉੱਥੋਂ ਮੈਨੂੰ ਉਤਸ਼ਾਹ ਵੀ ਮਿਲਿਆ। ਮੈਂ ਕਿਹਾ ਵੀ ਜਿਹੜੀ ਗੱਲ ਮੈਂ ਕਹਿੰਦਾ ਸੀ ਵੀ ਮੈਂ ਕਰ ਸਕਦਾ, ਉਹ ਵਾਕਈ ਮੈਂ ਕਰ ਲਈ ਹੈ। ਫਿਰ ਇਸੇ ਤਰ੍ਹਾਂ ਹੋਰ ਨਾਟਕ ਬੇਗਾਨੇ ਬੋਹੜ ਦੀ ਛਾਂ, ਅਜਮੇਰ ਸਿੰਘ ਖੁੱਲ੍ਹਦਾ ਗਿਆ।
ਯਾਨੀ ਕਿ ਝਾਕਾ ਖੁੱਲ੍ਹਦਾ ਗਿਆ ਤੁਹਾਡਾ ਇੱਕਦਮ।
ਪਾਗਲ ਲੋਕ ਇੱਕ ਨਾਟਕ ਹੈ, ਬਾਲ ਭਗਵਾਨ ਇੱਕ ਹਿੰਦੀ ਨਾਟਕ ਹੈ।
ਜੱਗੀ ਸਾਹਿਬ, ਅਕਸਰ ਵੇਖਦੇ ਹਾਂ ਜਦੋਂ ਤੁਹਾਡੇ ਜੀਵਨ ਵੱਲ ਝਾਤ ਮਾਰਦੇ ਹਾਂ, ਤੁਸੀਂ ਇੱਕ ਬਕਾਇਦਾ ਨਾਟਕਾਂ ਤੋਂ ਆਪਣਾ ਕੈਰੀਅਰ ਐਕਟਿੰਗ ਵਾਲੇ ਪਾਸੇ ਸ਼ੁਰੂ ਕੀਤਾ, ਹੁਣ ਬਕਾਇਦਾ ਤੁਸੀਂ ਪੰਜਾਬੀ ਮੂਵੀਜ਼ ਵਿੱਚ ਕੰਮ ਕਰ ਰਹੇ ਹੋ, ਪੰਜਾਬੀ ਗਾਣਿਆਂ ਵਿੱਚ ਵੀ ਕਾਫੀ ਤੁਹਾਡਾ ਚਿਹਰਾ ਵਿਖਾਇਆ ਜਾਂਦਾ ਹੈ। ਕਦੀ ਇਸ ਤਰ੍ਹਾਂ ਨਹੀਂ ਲੱਗਿਆ ਕਿ ਜਿਹੜਾ ਸਾਡਾ ਸਿੱਖ ਯੂਥ ਹੈ, ਜਿਹੜਾ ਪੰਜਾਬ ਦਾ ਨੌਜਵਾਨ ਹੈ, ਉਹ ਇਸ ਫੀਲਡ ਨੂੰ ਕਾਫੀ ਦੂਰ ਬੈਕ ਜਾ ਚੁੱਕਾ ਹੈ, ਕਿਉਂਕਿ ਜਿਹੜਾ ਸਿੱਖੀ ਸਰੂਪ ਆ ਉਹ ਕਿਤੇ ਨਾ ਕਿਤੇ ਪ੍ਰਮੋਟ ਹੋਣ ਦੀ ਬਜਾਏ ਡਰਾਈਵਰ ਦਾ ਪਾਤਰ, ਸ਼ਰਾਬੀ ਜਾਂ ਮਖੌਲ ਦਾ, ਮਜ਼ਾਕ ਦਾ ਪਾਤਰ ਬਣਾ ਕੇ ਪੇਸ਼ ਕੀਤਾ ਜਾ ਰਿਹਾ?
ਬਿਲਕੁਲ ਜੀ, ਅਸੀਂ ਇਸ ਨੂੰ ਕਿਹਾ ਵੀ ਹੈ ਜਦੋਂ ਸਾਨੂੰ ਮੌਕਾ ਮਿਲਿਆ ਅਤੇ ਗੱਲਬਾਤ ਕਰਨ ਦੀ ਡਾਇਰੈਕਟਰ ਨਾਲ, ਪ੍ਰੋਡਿਊਸਰ ਨਾਲ, ਕਿ ਜੋ ਸਰਦਾਰ ਕਰੈਕਟਰ ਹੈ ਉਸ ਨੂੰ ਆਨਰੇਬਲੀ ਪੇਸ਼ ਕੀਤਾ ਜਾਵੇ, ਔਰ ਹੁਣ ਆਨਰੇਬਲੀ ਪੇਸ਼ ਹੋ ਵੀ ਰਿਹਾ। ਪਹਿਲਾਂ ਨਾਲੋਂ ਕਾਫੀ ਇੰਪਰੂਵਮੈਂਟ ਹੈ। ਪਹਿਲਾਂ ਸਿਰਫ ਉਹ ਡਰਾਈਵਰ ਜਿਹਾ ਬਣਾ ਦੇਣਾ, ਕੋਈ ਕੈਰੀਕੇਚਰ ਬਣਾ ਦੇਣਾ, ਹੁਣ ਇਹ ਆ ਕਿ ਉਹ ਫੈਮਿਲੀ ਵਾਲਾ ਬੰਦਾ, ਬਜ਼ੁਰਗ ਬੰਦਾ, ਦਾਦੇ ਦਾ ਰੋਲ, ਫਾਦਰ ਦਾ ਰੋਲ, ਹੀਰੋ ਦਾ ਰੋਲ ਜੋ ਹੈ ਉਹ ਉਹਨਾਂ ਨੂੰ ਹੁਣ ਸਰਦਾਰਾਂ ਨੂੰ ਦਿੱਤਾ ਜਾਂਦਾ ਹੈ। ਪਹਿਲਾਂ ਜ਼ਰੂਰ ਇਹ ਸੀ ਕਿ ਮੈਂ ਤਾਂ ਹੀ ਪਹਿਲੇ ਜਵਾਨੀ ਦੇ ਵਿੱਚ ਮੈਂ ਇਸ ਖੇਤਰ ਵਿੱਚ ਤਾਂ ਹੀ ਨਹੀਂ ਜਾ ਸਕਿਆ, ਅਤੇ ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਕਰੇਜ਼ ਹੀ ਨਹੀਂ ਸੀ।
ਜੀ।
ਦੂਸਰਾ, ਜਦੋਂ ਇਹ ਵੀ ਪਤਾ ਹੀ ਸੀ ਕਿ ਉੱਥੇ ਜਿਹੜੇ ਆਮ ਤੌਰ 'ਤੇ ਲੋਕੀ ਜਾਂਦੇ ਨੇ ਉਹ ਕੇਸ ਕਤਲ ਕਰਾ ਲੈਂਦੇ ਨੇ, ਅਤੇ ਉੱਥੇ ਉਹਨਾਂ ਦੀ ਰਿਕੁਆਇਰਮੈਂਟ ਵੀ ਸ਼ਾਇਦ ਇਹੀ ਹੈ ਕਿ ਪਹਿਲਾਂ ਇਹ ਕੇਸ ਕਤਲ ਕਰਾਓ। ਤਾਂ ਮੈਂ ਕਿਹਾ ਭਾਈ ਮੈਂ
ਤੁਹਾਡੇ ਸਾਹਮਣੇ ਵੀ ਕਿਸੇ ਇਹੋ ਜਿਹਾ ਕੋਈ ਸਵਾਲ ਆਇਆ, ਕੋਈ ਇਹੋ ਜਿਹੀ ਕੋਈ ਸ਼ਰਤ ਰੱਖੀ ਗਈ?
ਮੈਂ ਮੈਨੂੰ ਮਿਲੇ ਇੱਕ ਬੰਦੇ, ਇੱਕ ਦੋ, ਕਹਿੰਦੇ ਜੀ ਤੁਸੀਂ ਇਹ ਕਰ ਸਕਦੇ। ਮੈਂ ਕਿਹਾ ਭਈ ਇਹ ਤਾਂ ਨਹੀਂ ਹੋ ਸਕਦਾ, ਮੈਨੂੰ ਐਕਟਿੰਗ ਕਰ ਨਾ ਕਰਨੀ ਮਨਜ਼ੂਰ ਹੈ, ਲੇਕਿਨ ਨਹੀਂ, ਰੋਮਾਂ ਦੀ ਬੇਅਦਬੀ ਬਿਲਕੁਲ ਨਹੀਂ ਹੋਏਗੀ।
ਬਟ ਰੋਮਾ ਦੀ ਬੇਅਦਬੀ ਨਹੀਂ ਕਰ ਸਕਦਾ।
ਗੁਰੂ ਦਾ ਸਿੱਖ ਮੈਂ ਪਹਿਲਾਂ ਆਇਆ, ਬਾਅਦ ਵਿੱਚ ਜੇ ਕੁਛ ਐਕਟਰ ਬਣ ਜਾਵਾਂਗਾ ਤਾਂ ਠੀਕ ਹੈ, ਨਹੀਂ ਬਣਾਂਗਾ ਤਾਂ ਵੀ ਕੋਈ ਗੱਲ ਨਹੀਂ, ਲੇਕਿਨ ਗੁਰੂ ਦੀ ਸਿੱਖੀ ਜਿਹੜੀ ਹੈ ਉਹ ਮੈਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ।
ਕਿਆ ਬਾਤ ਹੈ, ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸੋਚ ਸਾਡੇ ਪੁਰਾਤਨ ਸਿੰਘਾਂ ਦੀ ਵੀ ਸੀ। ਵਿਰਲੇ ਨੇ ਜੱਗੀ ਸਾਹਿਬ ਵਰਗੇ ਇਹੋ ਜਿਹੇ ਮਰਜੀਵੜੇ ਯੋਧੇ ਜਿਨ੍ਹਾਂ ਨੇ ਇੱਕ ਸੰਕਲਪ ਲਿਆ ਹੈ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ, ਸਿਦਕ ਨਾ ਜਾਏ।
ਸਦਕ,
ਮੁਬਾਰਕਬਾਦ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੌਜਵਾਨਾਂ ਨੇ ਇਸ ਖੇਤਰ ਵਿੱਚ ਪੈਰ ਧਰਿਆ ਹੈ, ਸਿੱਖੀ ਸਰੂਪ ਦੇ ਵਿੱਚ ਰਹਿ ਕੇ ਆਪਣੇ ਕਿਰਦਾਰ ਨੂੰ ਪੇਸ਼ ਕਰਦੇ ਨੇ। ਸੋ ਸਾਨੂੰ ਵੀ ਲੋੜ ਹੈ ਅੱਜ ਦੇ ਯੂਥ ਨੂੰ, ਸਾਡੇ ਕੋਲ ਮੁਕਾਮ ਬਥੇਰੇ ਆਣਗੇ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਬਥੇਰੀ ਹੈ, ਅਸੀਂ ਆਪਣੇ ਸਰੂਪ 'ਚ ਰਹਿ ਕੇ, ਆਪਣੇ ਕਿਰਦਾਰ 'ਚ ਰਹਿ ਕੇ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਕਰੀਏ ਤਾਂ ਜੋ ਗੁਰੂ ਪਾਤਸ਼ਾਹ ਦੀਆਂ ਅਸੀਂ ਖੁਸ਼ੀਆਂ ਦੇ ਪਾਤਰ ਬਣ ਸਕੀਏ। ਜੱਗੀ ਸਾਹਿਬ, ਅਕਸਰ ਅਸੀਂ ਵੇਖਦੇ ਹਾਂ ਤੁਸੀਂ ਸਮਝੌਤਾ ਨਹੀਂ ਕੀਤਾ, ਵੱਡੇ ਮੁਕਾਮ ਤੇ ਪਹੁੰਚ ਗਏ, ਉਚਾਈਆਂ ਹਾਸਲ ਕੀਤੀਆਂ, ਪਰੰਤੂ ਅੱਜ ਦਾ ਯੂਥ ਚਕਾਚੌਂਧ ਵੇਖ ਕੇ, ਕੈਮਰੇ ਵੇਖ ਕੇ, ਲਾਈਟਾਂ ਵੇਖ ਕੇ ਵੀ ਇੱਕ ਆਉਣ ਵਾਲਾ ਯੁੱਗ ਪ੍ਰਸ਼ੰਸਾ ਵੇਖ ਕੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਚੇਂਜ ਕਰ ਲੈਂਦਾ, ਥੋੜ੍ਹਾ ਨਹੀਂ ਬਹੁਤਾ ਚੇਂਜ ਕਰ ਲੈਂਦਾ ਤੇ ਸਮਾਂ ਪਾ ਕੇ ਪਛਤਾਉਂਦਾ।
ਕਿਉਂਕਿ ਜਿਹੜੀ ਨੀਂਹ ਹੈ ਨਾ ਉਹਦੀ ਕੱਚੀ ਸੀ।
ਜੇ ਮਾਂ-ਬਾਪ ਨੇ, ਉਹਦੇ ਅਧਿਆਪਕਾਂ ਨੇ, ਵੱਡਿਆਂ ਨੇ ਵੀ ਉਹਨਾਂ ਦਾ ਉਹਨਾਂ ਦਾ ਵੀ ਰੋਲ ਹੋ ਸਕਦਾ, ਤੇ ਉਹਦਾ ਆਪਣਾ ਵੀ ਰੋਲ ਜਿਹੜਾ ਹੈ, ਜਦੋਂ ਆਪਣੀ ਨੀਂਹ, ਜਦੋਂ ਸਿੱਖੀ ਦੀ ਨੀਂਹ, ਜੀਵਨ ਦੀ ਨੀਂਹ ਰੱਖੀ ਜਾਂਦੀ ਹੈ, ਜੇ ਉਹ ਕੱਚੀ ਰੱਖੀ ਗਈ ਹੈ ਤਾਂ ਉਹ ਬੰਦਾ ਡੋਲ ਜਾਂਦਾ ਹੈ। ਜੇ ਸ਼ੁਰੂ ਤੋਂ ਹੀ ਜੇ ਬੱਚੇ ਨੂੰ ਗੁਰੂ ਘਰ ਨਾਲ ਜੋੜਿਆ ਜਾਂਦਾ ਹੈ, ਗੁਰਬਾਣੀ ਨਾਲ ਜੋੜਿਆ ਜਾਂਦਾ, ਔਰ ਗੁਰਬਾਣੀ ਦੀ ਸਮਝ ਉਹਦੀ ਸਟੀਕ ਜਾਂ ਤਾਂ ਉਹ ਪੜ੍ਹੇ ਜਾਂ ਕਿਸੇ ਤੋਂ ਸੁਣੇ ਕਿ ਗੁਰਬਾਣੀ ਕੀ ਮੈਸੇਜ ਦੇ ਰਹੀ ਹੈ।
ਜੀ,
ਆਮ ਤੌਰ ਤੇ ਲੋਕੀ ਜਾਂਦੇ ਆ ਗੁਰਦੁਆਰੇ ਗਏ, ਮੱਥਾ ਟੇਕ ਆਏ, ਕੜਾਹ ਪ੍ਰਸ਼ਾਦ ਲੈ ਲਿਆ, ਪਾਠ ਕਰ ਲਿਆ, ਨਿਤਨੇਮ, ਅੱਛੀ ਗੱਲ ਹੈ, ਬੜੀ ਚੰਗੀ ਗੱਲ ਹੈ, ਪਰ ਬਹੁਤ ਜ਼ਰੂਰੀ ਇਹ ਹੈ ਕਿ ਇਸ ਗੁਰਬਾਣੀ ਦੀ ਵਿਚਾਰ ਕੀਤੀ ਜਾਵੇ।
ਕਿਆ ਬਾਤ ਹੈ।
ਜਦ ਤੱਕ ਅਸੀਂ ਵਿਚਾਰ ਨਹੀਂ ਕਰਦੇ, ਡਿੱਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ।
ਸ਼ਬਦ ਨਾ ਕਰੇ ਵਿਚਾਰ,
ਇਹ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹ ਤੇਰੀ ਬਰੀ ਆ।
ਕਿ ਸਾਡੀ ਆਬਜੈਕਟਿਵਿਟੀ ਜੋ ਹੈ ਉਹ ਮੁਕਤ ਹੋਣ ਦੀ ਹੈ, ਜੀਵਨ ਮੁਕਤ ਹੋਣ ਦੀ ਹੈ, ਮਰ ਕੇ ਮੁਕਤ ਨਹੀਂ, ਜੀਵਨ ਮੁਕਤ ਹੋਣ ਦੀ ਹੈ।
ਜੀ
ਸਾਡੀ ਜੋ ਸਿੱਖੀ ਸਾਡਾ ਉਪਦੇਸ਼ ਹੈ ਉਹ ਹੈ ਕਿ ਜੀਵਦਿਆਂ ਮੁਕਤ ਹੋਵੋ, ਔਰ ਜੀਵਦਿਆਂ ਮੁਕਤ ਤਾਂ ਹੋਵਾਂਗੇ ਜੇ ਸ਼ਬਦ ਦੇ ਵਿੱਚ ਘੁਲ ਮਿਲ ਜਾਵਾਂਗੇ।
ਬਿਲਕੁਲ,
ਸ਼ਬਦ ਦੇ ਵਿੱਚ ਘੁਲਾ ਮਿਲਾਂਗੇ ਤਾਂ ਜੇ ਸਾਨੂੰ ਸ਼ਬਦ ਦੀ ਸਮਝ ਆਵੇਗੀ। ਸ਼ਬਦ ਦੀ ਸਮਝ ਤਾਂ ਆਵੇਗੀ ਜੇ ਇਸ ਤੇ ਮਾਇਨੇ ਜਾਣਦੇ ਹੋਵਾਂਗੇ, ਜਾਂ ਤਾਂ ਸਟੀਕ ਪੜਾਂਗੇ ਜਾਂ ਕਿਸੇ ਤੋਂ ਸੁਣਾਂਗੇ, ਇਹਦੀ ਵਿਚਾਰ ਸੁਣਾਂਗੇ, ਤੇ ਉਹ ਗੁਰੂ ਦਾ ਜੋ ਸੰਦੇਸ਼ ਹੈ, ਜੋ ਇੱਕ ਤੱਤ ਹੈ, ਤੱਤ ਕਾ ਬੇਤਾ ਤਾਂ ਬਣਾਂਗੇ।
ਜਾਣਦੇ ਹੋਵਾਂਗੇ। ਬਿਲਕੁਲ ਸਹੀ ਗੱਲ ਹੈ। ਗੁਰਬਾਣੀ ਸਾਨੂੰ ਇੱਕ ਨਹੀਂ ਅਨੇਕਾਂ ਹਵਾਲੇ ਦਿੰਦੀ ਹੈ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਣੀ। ਸੱਚਮੁੱਚ ਜੱਗੀ ਸਾਹਿਬ, ਬੜੀ ਖੁਸ਼ੀ ਹੋਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਕਿਉਂਕਿ ਅਕਸਰ ਅਸੀਂ ਬਜ਼ੁਰਗਾਂ ਤੋਂ ਸਿੱਖਣਾ, ਉਹਨਾਂ ਨੇ ਜ਼ਿੰਦਗੀ ਦੇ ਉਹ ਪਲ ਹੰਢਾਏ ਨੇ, ਜ਼ਿੰਦਗੀ ਦਾ ਇੱਕ ਐਕਸਪੀਰੀਅੰਸ। ਨੌਜਵਾਨ ਜੇਕਰ ਬਜ਼ੁਰਗਾਂ ਦੇ ਕੋਲ ਬੈਠਣ, ਉਹਨਾਂ ਦਾ ਐਕਸਪੀਰੀਅੰਸ ਆਪਣੀ ਜ਼ਿੰਦਗੀ ਤੇ ਹੰਢਾਉਣ ਤੇ ਬਹੁਤ ਕੁਝ ਪ੍ਰਾਪਤ ਕਰ ਸਕਦੇ ਨੇ। ਸੱਚਮੁੱਚ ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਬਲ ਬਖਸ਼ੇ। ਜੱਗੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਸਾਡੇ ਸਟੂਡੀਓ ਵਿੱਚ ਆਏ। ਪਰ ਇੱਕ ਜਾਂਦੇ ਜਾਂਦੇ ਬੇਨਤੀ ਕਰਾਂਗਾ ਸਾਡੇ ਯੂਥ ਵਾਸਤੇ, ਨੌਜਵਾਨਾਂ ਵਾਸਤੇ,
ਨੌਜਵਾਨਾਂ ਵਾਸਤੇ ਇੱਕ ਇਹ ਸੁਨੇਹਾ ਹੈ ਕਿ ਜੋ ਸਾਡੇ ਕੋਲ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਜੋ ਹਨ, ਉਹਨਾਂ ਦੇ ਦਸ ਵਾਲੀਅਮ ਨੇ ਸਟੀਕ ਦੇ, ਮਨਮੋਹਨ ਸਿੰਘ ਦੇ ਅੱਠ ਵਾਲੀਅਮ ਨੇ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੇ ਦਰਪਣ, ਗੁਰੂ ਗ੍ਰੰਥ ਸਾਹਿਬ ਦਰਪਣ, ਤੇ ਉਹਨਾਂ ਦਾ ਮਨਮੋਹਨ ਸਿੰਘ ਦੇ ਅੱਠ ਵਾਲੀਅਮ ਨੇ।
ਸ਼ਾਇਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਪਣ ਦਰਪਣ
ਮਨਮੋਹਨ ਸਿੰਘ ਦੀਆਂ ਜਿਹੜੀ ਇੰਗਲਿਸ਼, ਪੰਜਾਬੀ ਤੇ ਗੁਰਬਾਣੀ ਤਿੰਨਾਂ ਨੂੰ ਸਾਹਮਣੇ ਰੱਖ ਕੇ ਬਣਾਇਆ ਗਿਆ, ਤੇ ਉਹ ਵਰਡਿੰਗ ਜਿਹੜੇ ਜਿਹੜੇ ਔਖੇ ਸ਼ਬਦ ਹੈ ਉਹਨਾਂ ਦੀ ਨੰਬਰਿੰਗ ਵੀ ਕੀਤੀ ਗਈ ਹੈ।
ਜੀ,
ਸਤਾਈ ਨੰਬਰ ਗੁਰਬਾਣੀ ਦੇ ਵਿੱਚੋਂ ਸ਼ਬਦ ਜੋ ਔਖਾ ਸ਼ਬਦ ਲੱਗਦਾ ਉਸ ਦਾ ਇਕੁਇਵਲੈਂਟ ਇੰਗਲਿਸ਼ ਦੇ ਵਿੱਚ ਵੀ ਸਤਾਈ ਨੰਬਰ ਤੇ।
ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਸਟੇਕ ਦੋ ਵਿਦਵਾਨਾਂ ਨੇ ਤਿਆਰ ਕਰ ਦਿੱਤੀ ਹੈ, ਪ੍ਰੋਫੈਸਰ ਸਾਹਿਬ ਸਿੰਘ ਤੇ ਡਾਕਟਰ ਮਨਮੋਹਨ ਸਿੰਘ।
ਹੋਰ ਵੀ ਵਿਦਵਾਨਾਂ ਹਾਂਜੀ ਹੋਰ ਵੀ ਵਿਦਵਾਨ ਹੈਗੇ ਨੇ, ਪਰ ਇਹ ਸਰਲ ਹੈ, ਇਹਨਾਂ ਨੂੰ ਕਰ ਸਕਦੇ ਨੇ ਕਿ ਮਾਰਕੀਟ 'ਚ ਅਵੇਲੇਬਲ ਹੈ, ਤੇ ਜਿਹੜੇ ਇੰਗਲਿਸ਼ ਵਿੱਚ ਜ਼ਿਆਦਾ ਧਿਆਨ ਰੱਖਦੇ ਉਹਨਾਂ ਮਨਮੋਹਨ ਸਿੰਘ ਦੀ ਪੜ੍ਹ ਸਕਦੇ ਨੇ।
ਤੇ ਜੇ ਉਹ ਪੜ੍ਹਨਗੇ ਜਾਂ ਕਿਸੇ ਤੋਂ ਸੁਣਨਗੇ ਤਾਂ ਉਹ ਜੋ ਗੁਰੂ ਦਾ ਜੋ ਸੰਦੇਸ਼ ਹੈ, ਇੱਕ ਜੋ ਉਹਨਾਂ ਦੇ ਪਿੱਛੇ ਸਾਰ ਤੱਤ ਕੀ ਹੈ, ਉਪਦੇਸ਼ ਦੇ ਵਿੱਚ ਸਾਰ ਤੱਤ ਕੀ ਹੈਗੀ ਹੈ,
gurbani ਦੇ ਡੂੰਘੇ ਖਜ਼ਾਨੇ ਖੋਲ ਸਕਦੇ ਨੇ, gurbani ਦੀ ਵਿਚਾਰ ਪੜ੍ਹ ਕੇ ਸੁਣ ਕੇ ਹਿਰਦੇ 'ਚ ਠੰਡ ਪਾ ਸਕਦੇ ਨੇ ਜੀ।
ਹਾਂ, gurbani ਦਾ ਸਾਰ ਕੀ ਹੈ, ਸਾਰ ਤੱਤ ਕੀ ਹੈ, ਉਹ ਕਿ ਉਹ ਜਿਹੜਾ ਜੇ ਸੰਦੇਸ਼ ਕੈਚ ਕਰ ਲਏਗਾ ਜਿਹੜਾ ਇਨਸਾਨ, ਉਹ ਉਹ ਕੱਚਾ ਨਹੀਂ ਰਹੇਗਾ, ਉਹ ਪੱਕਾ ਪੱਕਾ ਹੋ ਜਾਏਗਾ।
ਕਿਆ ਬਾਤ ਹੈ ਸਮ ਜੱਗੀ ਸਾਹਿਬ, ਤੁਸੀਂ ਬੜਾ ਵੱਡਾ ਇੱਕ ਅੱਜ ਅਹਿਮ ਮੈਸੇਜ ਸਾਡੇ ਯੂਥ ਨੂੰ ਦਿੱਤਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਹੱਥ ਜੋੜ ਕੇ ਬੇਨਤੀ ਹੈ, ਜੇਕਰ ਅਸੀਂ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਖਾਸ ਕਰਕੇ ਸਾਡੇ ਯੂਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੂਰੇ ਦੀਦਾਰ ਕਰਨ, ਭਾਵ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪ੍ਰੋਫੈਸਰ ਸਾਹਿਬ ਸਿੰਘ ਦੇ ਦਰਪਣ ਤਿਆਰ ਕੀਤੇ ਗਏ ਨੇ, ਭਾਵ ਗੁਰੂ ਗ੍ਰੰਥ ਸਾਹਿਬ ਦੇ ਸਮੁੱਚੇ ਸਟੀਕ ਤਿਆਰ ਕੀਤੇ ਗਏ ਨੇ, ਉਹਨਾਂ ਦਾ ਸਹਿਜ ਪਾਠ ਕਰਨ, gurbani ਨੂੰ ਅਰਥਾਂ ਸਹਿਤ ਵਿਚਾਰਾਂ ਸਹਿਤ ਪੜ੍ਹਨ, ਤਾਂ ਜੋ ਸਾਨੂੰ ਸਾਡੀ ਜ਼ਿੰਦਗੀ ਦਾ ਮਨੋਰਥ ਪਤਾ ਲੱਗ ਸਕੇ। ਸੋ ਇਹ ਸੀ ਜੱਗੀ ਸਾਹਿਬ ਜੀ ਦਾ ਅਹਿਮ ਸੰਦੇਸ਼। ਜੱਗੀ ਸਾਹਿਬ, ਬੜੀ ਖੁਸ਼ੀ ਹੋਈ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਅਗਲੀ ਵਾਰ ਫਿਰ ਆਪਾਂ ਜ਼ਰੂਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।